ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੰਗਾ ਦੇ ਕਿਨਾਰੇ ਕਾਂਸ਼ੀ ਬਨਾਰਸ ਵਿੱਚ ਅਪੀਚ ਨਛੱਤਰ ਦਾ ਇਸ਼ਨਾਨ ਪੁਰਬ ਆਇਆ। ਲੱਖਾਂ ਲੋਕ ਗੰਗਾ ਇਸ਼ਨਾਨ ਲਈ ਗਏ ਹੋਏ ਸਨ ਤੇ ਹੋਰ ਵੀ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਪਹੁੰਚ ਰਹੇ ਸਨ। ਇਸ਼ਨਾਨ ਕਰ ਰਹੇ ਸ਼ਰਧਾਲੂ ਆਪਣੀ ਵਿੱਤ ਅਨੁਸਾਰ ਗੰਗਾ ਮਾਂ ਨੂੰ ਮਖਾਣੇ, ਪਤਾਸੇ, ਛੁਹਾਰੇ, ਪੈਸੇ ਤੇ ਮੋਹਰਾਂ ਦੀ ਭੇਟਾ ਚੜ੍ਹਾ ਰਹੇ ਸਨ। ਸਭ ਸਮੱਗਰੀ ਪਾਣੀ ਵਿੱਚ ਜਾ ਕੇ ਡੁੱਬ ਰਹੀ ਸੀ ਤੇ ਫੁੱਲ, ਮਖਾਣੇ ਆਦਿ ਤਰ ਰਹੇ ਸਨ। ਪੈਸੇ, ਸਿੱਕੇ, ਮੋਹਰਾਂ ਆਦਿ ਨਦੀ ਵਿੱਚ ਸਮਾਈ ਜਾ ਰਹੇ ਸਨ। ਸਭ ਲੋਕ ਬਹੁਤ ਖੁਸ਼ ਸਨ, ਪਰ ਅਚਾਨਕ ਹੀ ਉੱਥੇ ਕੁਝ ਸਤਸੰਗੀ ਆਏ, ਜੋ ਕਿ ਭਗਤ ਰਵਿਦਾਸ ਜੀ ਵੱਲੋਂ ਭੇਜੀ ਹੋਈ ਭੇਟਾ ਲੈ ਕੇ ਗੰਗਾ ਮਾਂ ਨੂੰ ਅਰਪਣ ਕਰਨ ਆਏ ਸਨ। ਐਨ ਉਸੇ ਸਮੇਂ ਚਮਤਕਾਰ ਹੋਇਆ ਕਿ ਜਦੋਂ ਸਤਸੰਗੀਆਂ ਨੇ ਭਗਤ ਜੀ ਵੱਲੋਂ ਇੱਕ ਦਮੜਾ ਗੰਗਾ ਵਿੱਚ ਸੁੱਟਣਾ ਚਾਹਿਆ ਤਾਂ ਉਸੇ ਵੇਲੇ ਗੰਗਾ ਨਦੀ ਵਿੱਚੋਂ ਇੱਕ ਸੁੰਦਰ ਹੱਥ ਨਿਕਲਿਆ, ਜਿਸ ਨੇ ਸੋਨੇ ਦੇ ਕੰਗਨ ਪਹਿਨੇ ਸਨ। ਉਸ ਵੇਲੇ ਆਵਾਜ਼ ਆਈ ਕਿ ਮੇਰੇ ਪੁੱਤਰ ਰਵਿਦਾਸ ਦੀ ਭੇਟਾ ਮੈਨੂੰ ਪ੍ਰਵਾਨ ਹੈ। ਕਹਿੰਦੇ ਹਨ, ਇਹ ਕੌਤਕ ਵੇਖ ਕੇ ਉੱਥੇ ਲੱਖਾਂ ਦੀ ਭੀੜ ਹੈਰਾਨ ਸੀ ਕਿ ਇਹ ਭਗਤ ਰਵਿਦਾਸ ਕੌਣ ਹਨ ਜੋ ਗੰਗਾ ਮਾਂ ਖੁਦ ਉਹਨਾਂ ਦੀ ਭੇਟਾ ਲੈਣ ਲਈ ਆਈ ਹੈ। ਗੰਗਾ ਮਾਂ ਨੇ ਦਮੜਾ ਲੈ ਕੇ ਇੱਕ ਸੋਨੇ ਦਾ ਕੰਗਨ ਆਪਣੇ ਪਿਆਰੇ ਭਗਤ ਜੀ ਲਈ ਦਿੱਤਾ ਤੇ ਕਿਹਾ, ਇਹ ਮੇਰੇ ਵੱਲੋਂ ਰਵਿਦਾਸ ਨੂੰ ਦੇ ਦੇਣਾ। ਸਾਰੇ ਵੱਡੇ ਵੱਡੇ ਧਨਾਢ ਵੀ ਮੂੰਹ ਵਿੱਚ ਉਂਗਲਾਂ ਪਾ ਕੇ ਵੇਖ ਰਹੇ ਸਨ। ਐਸਾ ਕੌਤਕ ਕਦੇ ਵੀ ਕਿਸੇ ਨੇ ਨਹੀਂ ਸੀ ਵੇਖਿਆ। ਸੱਚ ਹੈ ਸੰਗਤ ਜੀ, ਭਗਤ ਤੇ ਪ੍ਰਭੂ ਦਾ ਰਿਸ਼ਤਾ ਤਾਣੇ ਪੇਟੇ ਵਰਗਾ ਹੁੰਦਾ ਹੈ। ਆਪਣੇ ਭਗਤਾਂ ਦੀ ਜੈ ਜੈਕਾਰ ਪਰਮਾਤਮਾ ਆਪ ਕਰਾਉਂਦਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।